ਹਾਸਾ ਬੜਾ ਆਉਂਦਾ ਹੁੰਦਾ ਉਹਨਾਂ ਲੋਕਾਂ ਤੇ, ਉਹਨਾਂ ਜਨਾਨੀਆਂ ਤੇ, ਜਿਹੜੀਆਂ ਭਾਲਦੀਆਂ ਵਾ ਕਿ ਸਾਡੀਆਂ ਨੂੰਹਾਂ ਸਾਡੀਆਂ ਸੇਵਾ ਨਹੀਂ ਕਰਦੀਆਂ, ਸਾਡਾ ਕਹਿਣਾ ਨਹੀਂ ਮੰਨਦੀਆਂ। ਪਰ ਦਿਲੋਂ ਦਿਲੋਂ ਇਹ ਹਾਸਾ ਆਉਂਦਾ ਕਿ ਇਹਨਾਂ ਨੇ ਆਪਣੀ ਸੱਸ ਨੂੰ ਕਦੀ ਪਾਣੀ ਦਾ ਘੁੱਟ ਨਹੀਂ ਪੁੱਛਿਆ ਹੁੰਦਾ ਤੇ ਇਹ ਭਾਲਦੀਆਂ ਜਿਹੜੀਆਂ ਆਉਣ ਤੇ ਇਹਨਾਂ ਦੀ ਸੇਵਾ ਕਰਨ। ਤੁਸੀਂ ਜਿੱਦਾਂ ਦਾ ਬੀਜਿਆ, ਤੁਹਾਨੂੰ ਉੱਦਾਂ ਦਾ ਹੀ ਮਿਲਣਾ ਨਾ। ਜੇ ਤੁਸੀਂ ਆਪਣੀ ਸੱਸ ਦੀ ਕਿਤੇ ਸੇਵਾ ਕੀਤੀ ਹੋਊਗੀ, ਆਪ ਤੁਸੀਂ ਆਂਦੀਆਂ ਪਾਣ ਅਲੱਗ ਹੋ ਗਈਆਂ ਹੋਣ ਤੇ ਨੂੰਹਾਂ ਨੂੰ ਕਹਿੰਦੀਆਂ ਵਾ, ਇਕੱਠੀਆਂ ਹੋ ਕੇ ਰਹੋ, ਇਕੱਠੇ ਰਹੋ, ਇੱਕੋ ਘਰ 'ਚ ਰਹੋ, ਤੇ ਨੂੰਹ ਤੁਹਾਡੀ ਪੂਛ ਪੂਛ ਕਰੇ। ਤੇ ਆਪ ਤੁਸੀਂ ਕਦੀ ਆਪਣੀ ਸੱਸ ਨੂੰ ਕਦੀ ਮਾਂ ਤਾਂ ਛੱਡੋ, ਉਹਨੂੰ ਸੱਸ ਵੀ ਨਾ ਸਮਝਿਆ ਹੋਵੇ, ਤੇ ਉਹ ਭਾਲਦੇ ਆ ਨੂੰਹ ਸਾਡੀ ਸੇਵਾ ਕਰੇ, ਨੂੰਹ ਸਾਨੂੰ ਪੁੱਛੇ। ਪਹਿਲਾਂ ਆਪਣਾ ਬੀਜਿਆ ਹੋਇਆ ਦੇਖੋ ਤਾਂ ਕੀ ਬੀਜਿਆ ਸੀ। ਜੇ ਤੁਸੀਂ ਵਧੀਆ ਆਪਣੇ ਵੱਡਿਆਂ ਨਾਲ ਕੀਤਾ ਹੋਇਆ ਨਾ, ਤੇ ਟੈਨਸ਼ਨ ਨਾ ਲਓ, ਤੁਹਾਡੇ ਨਾਲ ਵੀ ਵਧੀਆ ਹੀ ਹੋਏਗਾ।